ਪੰਜਾ ਗੁਰਾਂ ਨੇ ਪਹਾੜਾਂ ਵਿੱਚ ਲਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਪੰਜਾ ਗੁਰਾਂ ਨੇ ਪਹਾੜਾਂ ਵਿੱਚ ਲਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਸਾਰੀ ਦੁਨੀਆ ਨੇ ਸੀਸ ਨਿਵਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਸਾਰੀ ਦੁਨੀਆ ਨੇ ਸੀਸ ਨਿਵਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਪੰਜਾ ਗੁਰਾਂ ਨੇ ਪਹਾੜਾਂ ਵਿੱਚ ਲਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਪਾਣੀ ਮਰਦਾਨੇ ਜਦੋਂ ਮੰਗਿਆ ਸੀ ਜਾ ਕੇ, ਪਿਆ ਸੀ ਕੰਧਾਰੀ ਅੱਗੋਂ ਪੱਥਰ ਉਠਾ ਕੇ। ਪਾਣੀ ਮਰਦਾਨੇ ਜਦੋਂ ਮੰਗਿਆ ਸੀ ਜਾ ਕੇ, ਪਿਆ ਸੀ ਕੰਧਾਰੀ ਅੱਗੋਂ ਪੱਥਰ ਉਠਾ ਕੇ। ਦਿਲ ਆਪਣੇ ਨੂੰ ਪੱਥਰ ਬਣਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਪੰਜਾ ਗੁਰਾਂ ਨੇ ਪਹਾੜਾਂ ਵਿੱਚ ਲਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਇੱਕ ਬੁੱਕ ਪਾਣੀ ਨਾ ਪਿਲਾਇਆ ਕੰਧਾਰੀ ਨੇ, ਫਿੱਕੇ ਫਿੱਕੇ ਬੋਲ ਬੋਲੇ ਹੋਰ ਵੀ ਹੰਕਾਰੀ ਨੇ। ਇੱਕ ਬੁੱਕ ਪਾਣੀ ਨਾ ਪਿਲਾਇਆ ਕੰਧਾਰੀ ਨੇ, ਫਿੱਕੇ ਫਿੱਕੇ ਬੋਲ ਬੋਲੇ ਹੋਰ ਵੀ ਹੰਕਾਰੀ ਨੇ। ਖਾਲੀ ਤੀਜੀ ਵਾਰ ਵਾਪਸ ਪਰਤਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਪੰਜਾ ਗੁਰਾਂ ਨੇ ਪਹਾੜਾਂ ਵਿੱਚ ਲਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਪੰਜਾ ਗੁਰਾਂ ਨੇ ਪਹਾੜਾਂ ਵਿੱਚ ਲਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਬਲੀ ਨੇ ਪਹਾੜ ਇੱਕ ਗੁੱਸੇ ਵਿੱਚ ਆ ਕੇ, ਘੱਲਿਆ ਗੁਰਾਂ ਦੇ ਵੱਲ ਸਾਰਾ ਜ਼ੋਰ ਲਾ ਕੇ। ਬਲੀ ਨੇ ਪਹਾੜ ਇੱਕ ਗੁੱਸੇ ਵਿੱਚ ਆ ਕੇ, ਘੱਲਿਆ ਗੁਰਾਂ ਦੇ ਵੱਲ ਸਾਰਾ ਜ਼ੋਰ ਲਾ ਕੇ। ਗੁਰਾਂ ਆਪਣੇ ਪੰਜੇ ਤੇ ਅਟਕਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਪੰਜਾ ਗੁਰਾਂ ਨੇ ਪਹਾੜਾਂ ਵਿੱਚ ਲਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਪੰਜਾ ਗੁਰਾਂ ਨੇ ਪਹਾੜਾਂ ਵਿੱਚ ਲਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਉੱਥੇ ਦਿਆਂ ਪੱਥਰਾਂ ਨੂੰ ਸਾਰਾ ਜੱਗ ਪੂਜਦਾ, ਪੰਜਾ ਸਾਹਿਬ ਜਾਪਦਾ ਏ ਚੰਨ ਜਿਵੇਂ ਦੂਜਦਾ। ਉੱਥੇ ਦਿਆਂ ਪੱਥਰਾਂ ਨੂੰ ਸਾਰਾ ਜੱਗ ਪੂਜਦਾ, ਪੰਜਾ ਸਾਹਿਬ ਜਾਪਦਾ ਏ ਚੰਨ ਜਿਵੇਂ ਦੂਜਦਾ। ਸਾਰੀ ਦੁਨੀਆ ਨੇ ਸੀਸ ਝੁਕਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਪੰਜਾ ਗੁਰਾਂ ਨੇ ਪਹਾੜਾਂ ਵਿੱਚ ਲਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਪੰਜਾ ਗੁਰਾਂ ਨੇ ਪਹਾੜਾਂ ਵਿੱਚ ਲਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਸਾਰੀ ਦੁਨੀਆ ਨੇ ਸੀਸ ਝੁਕਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਪੰਜਾ ਗੁਰਾਂ ਨੇ ਪਹਾੜਾਂ ਵਿੱਚ ਲਾਇਆ, ਪੱਥਰਾਂ ਦਾ ਮੁੱਲ ਪੈ ਗਿਆ।